ਹਾਂ, ਜਿਹੜਾ ਤੁਸੀਂ ਪਾਤਰ ਨਿਭਾਇਆ ਨਾ ਜੁਗਤੀ ਦਾ, ਫਿਰ ਕਿੰਨੀਆਂ ਕੁ ਜੁਗਤਾਂ ਮਾਰੀਆਂ ਫਿਰ ਉਹ 'ਚ?
ਜੀ। ਜੁਗਤਾਂ ਬਹੁਤ ਨੇ ਜੀ।
ਇਹ ਕੰਧਾਂ ਨਾਲ ਕੰਨ ਲਾ ਕੇ ਸੁਣਦੇ ਹੀ ਦਿਖਣਗੇ।
ਲਿਆ, ਉਹ ਬੱਕੀ ਨਹੀਂ, ਮੈਨੂੰ ਤਾਂ ਬੱਕਾ ਲੱਗਦਾ।
amitojmann ਜੀ ਬਹੁਤ ਬਰੀਕੀ 'ਚ ਕੰਮ ਕਰਦੇ ਆ। ਉਹਨਾਂ ਨੂੰ ਲੱਗਦਾ ਕਿ ਨਹੀਂ, ਮੈਂ ਡਬਿੰਗ ਚੈੱਕ ਕੀਤੀ ਸੀਗੀ, ਮੈਨੂੰ ਥੋੜੀ ਜਿਹੀ ਪ੍ਰੋਬਲਮ ਲੱਗੀ ਤੇ ਆਪਾਂ ਦੁਬਾਰਾ ਕਰਦੇ ਹਾਂ। ਅਸੀਂ ਫਿਰ ਦੁਬਾਰਾ ਉਹਦੀ ਡਬਿੰਗ ਕੀਤੀ। ਜਦੋਂ ਡਬਿੰਗ ਹੋਣ ਲੱਗ ਗਈ, ਫਿਰ ਹੌਸਲਾ ਜਿਹਾ ਹੋਣ ਲੱਗ ਗਿਆ ਕਿ ਹੁਣ ਫਿਲਮ ਰਿਲੀਜ਼ ਹੋਣ ਦੇ ਨੇੜੇ ਆ
ਜੀ,
ਨੇੜੇ ਹੈ।
ਜੇਕਰ।
ਕਿਉਂਕਿ ਤੁਸੀਂ ਕਿਹਾ ਵੀ ਸੋਹਣੇ ਸੋਹਣੇ ਦੀ ਪਹਿਲਾਂ ਇੰਟਰਵਿਊ ਕਰ ਲਓ, ਹੈਂ, ਮੈਨੂੰ ਸਾਰਿਆਂ ਤੋਂ ਸੋਹਣੇ ਤੁਸੀਂ ਲੱਗ ਰਹੇ ਹੋ।
ਹਾਂਜੀ, ਹਾਏ,
ਪੱਗ ਬੱਧੀ ਹੋਈ ਭਾਜੀ।
ਅਸੀਂ ਜਾਈਏ, ਅਸੀਂ ਜਾਈਏ।
ਭੁੱਲ ਕੇ ਵੀ ਮੋਬਾਈਲ ਪੱਤੀ ਪੈਰ ਨਾ ਪਾਈ, ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਵਿੰਟੇਜ ਸਟੂਡੀਓ ਤੇ ਮੈਂ ਹਾਂ Gurdev Dhaliwal. ਅੱਜ ਅਸੀਂ ਬੈਠੇ ਹਾਂ ਚੰਡੀਗੜ੍ਹ ਦੇ ਵਿੱਚ ਬੈਸਟ ਮਾਲ ਦੇ ਵਿੱਚ, ਜਿੱਥੇ ਕਿ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿਉਂਕਿ ਫਿਲਮ ਆ ਰਹੀ ਹੈ ਜੀ suchasoorma 20 ਸਤੰਬਰ ਨੂੰ। 4 ਕੁ ਦਿਨ ਪਹਿਲਾਂ ਟ੍ਰੇਲਰ ਰਿਲੀਜ਼ ਹੋਇਆ, ਬਹੁਤ ਭਰਵਾਂ ਹੰਗਾਰਾ ਮਿਲਿਆ ਦਰਸ਼ਕਾਂ ਵੱਲੋਂ। ਤੇ ਮੇਰੇ ਨਾਲ ਤੁਸੀਂ ਦੇਖ ਹੀ ਸਕਦੇ ਹੋ ਫਰੇਮ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਦੇ ਤਿੰਨ ਵੱਡੇ ਅਦਾਕਾਰ ਬੈਠੇ ਨੇ। ਸੋ ਇਹਨਾਂ ਦੇ ਫਿਲਮ ਦੇ ਵਿੱਚ ਕੀ ਕੀ ਕਰੈਕਟਰ ਨੇ, ਸੋ ਤੁਹਾਡੇ ਮੁਖਾਤਬ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਸਰ ਤੁਹਾਡਾ ਸਵਾਗਤ ਸਾਰਿਆਂ ਦਾ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਨਾਮ ਦੱਸਣਾ ਭੁੱਲ ਗਿਆ, ਮੇਰੇ ਖੱਬੇ ਸਾਈਡ ਬੈਠੇ ਨੇ gurindermakna ਜੀ ਤੇ ਸੱਜੇ ਪਾਸੇ ਬੈਠੇ ਨੇ ਗੁਰਪ੍ਰੀਤ ਤੋਤੀ ਜੀ ਤੇ ਮੈਡਮ ਮਨਵੀਰ ਰਾਏ ਜੀ। ਸੋ ਗੱਲਾਂ ਬਾਤਾਂ ਸਰ ਤੁਹਾਡੇ ਤੋਂ ਸ਼ੁਰੂ ਕਰੀਏ, ਕਿਉਂਕਿ ਤੁਸੀਂ ਕਿਹਾ ਵੀ ਸੋਹਣੇ ਸੋਹਣੇ ਦੀ ਪਹਿਲਾਂ ਇੰਟਰਵਿਊ ਕਰ ਲਓ, ਹੈਂ, ਮੈਨੂੰ ਸਾਰਿਆਂ ਤੋਂ ਸੋਹਣੇ ਤੁਸੀਂ ਲੱਗ ਰਹੇ ਹੋ।
ਹਾਂਜੀ, ਹਾਏ,
ਪੱਗ ਬੱਧੀ ਹੋਈ
ਅਸੀਂ ਜਾਈਏ, ਅਸੀਂ ਜਾਈਏ।
ਹੈ ਭਾਜੀ ਸਾਰਿਆਂ ਨਾਲੋਂ ਸੋਹਣੇ ਜੀ।
ਨਹੀਂ ਨਹੀਂ, ਤੁਸੀਂ ਬੈਠੋ।
ਇਹ ਤਾਂ ਫਿਰ ਤੁਹਾਡੀ ਅੱਖ ਦਾ ਫਰਕ ਹੈ। ਵਧੀਆ ਗੱਲ।
ਆਹਾ
ਅੱਖ ਦਾ ਫਰਕ ਹੀ ਹੈ ਜੀ। ਨਹੀਂ ਨਹੀਂ, ਅੱਛੀ ਅੱਛੀ ਫੜੀ ਉਹਨਾਂ ਨੇ।
ਆਹੋ, ਮੈਂ ਅੱਛੀ ਕਿਹਾ, ਜਿਵੇਂ ਉਹਨਾਂ ਨੇ ਕਿਹਾ ਹੈ ਪਿਆਓ, ਤੁਹਾਨੂੰ ਚਾਹ ਪਿਆਵਾਂਗੇ।
ਹਾਂ,
ਹਾਂਜੀ, ਹੁਕਮ।
ਜੀ। ਤੇ ਸੋ ਟ੍ਰੇਲਰ ਆਪਾਂ ਦੇਖਿਆ, ਦੋ ਤਿੰਨ ਵਾਰ ਦਿਖਾਇਆ ਲਗਾਤਾਰ ਆਪਾਂ ਨੂੰ ਉਹਨਾਂ ਨੇ। ਤੁਹਾਡਾ ਕਿਰਦਾਰ ਬੜਾ ਸੋਹਣਾ ਹਨਾ, ਤੇ ਤੁਹਾਡਾ ਜਿਹੜਾ ਡਾਇਲੌਗ ਆਉਂਦਾ ਵੀ ਹਨਾ ਬੱਕੀ ਨਹੀਂ ਬੱਕਾ ਲੱਗਦਾ ਹਨਾ, ਤੇ ਕੀ ਕਰੈਕਟਰ ਆ ਤੁਸੀਂ ਆਪਣੇ ਬਾਰੇ ਦੱਸਿਓ ਇਹਦੇ ਫਿਲਮ ਦੇ ਵਿੱਚ।
ਪੱਕਾ ਆ। ਮੇਰਾ ਵਧੀਆ ਕਿਰਦਾਰ ਹੈ ਇਹਦੇ ਚ।
ਹਾਂਜੀ, ਇੱਕ ਥੋੜੀ ਕਨਫਿਊਜ਼ਨ ਵੀ ਹੋ ਰਹੀ ਹੈ।
ਔਰ ਆਹੋ, ਨਹੀਂ ਉਹ ਚਲੋ ਛੱਡੋ, ਪਰ ਇਹ ਆ ਵੀ ਮੈਂ ਬੱਬੂ ਭਾਜੀ ਦਾ ਰਿਸ਼ਤੇਦਾਰ ਹਾਂ, ਸੁੱਚੇ ਦਾ, ਤੇ ਉਹ ਐਸਾ ਰਿਸ਼ਤੇਦਾਰ ਹੈ ਜਿਹੜਾ ਉਹਨੂੰ ਮੋਟੀਵੇਟ ਕਰਦਾ ਹੈ, ਉਹਨੂੰ ਪਹਿਲਾਂ ਫੌਜ 'ਚ ਛੱਡ ਕੇ ਆਉਂਦਾ,
ਹਾਂਜੀ, ਜੀ,
ਮੈਂ ਇਹਨਾਂ ਨੂੰ ਇਹ ਵੀ ਪੁੱਛੋ
ਹੂੰ
ਫਿਰ
ਵੀ ਲੱਗਦੇ ਕੀ ਹੋ?
ਹੂੰ
ਕੀ ਲੱਗਦੇ ਹੋ ਤੁਸੀਂ?
ਕੀ ਲੱਗਦਾ ਤੂੰ ਮੇਰਾ ਕੀ ਵੇ।
ਕੀ ਲੱਗਦੇ ਹੋ?
ਉਹ ਤਾਂ ਬਤਾ ਕੇ ਰੱਖਿਆ।
ਪਹਿਲਾਂ ਕੀ ਲੱਗਦੇ ਹੋ ਤੁਸੀਂ?
ਨਹੀਂ, ਇਹ ਫਿਲਮਾਂ ਵਾਲੇ ਮੈਂ ਜੇ ਦੱਸਦਾ ਨਾ ਮੇਰਾ ਕਿਰਦਾਰ ਇਹੋ ਜਿਹਾ ਵਾ, ਤੇ ਉਹ ਮੇਰਾ ਕਿਰਦਾਰ ਚੰਗਾ ਕੀਤਾ ਉਦੋਂ ਤੱਕ ਮਾਈਕ ਹੈ ਨਹੀਂ। ਕਿਰਦਾਰ ਇਹੋ ਜਿਹਾ ਵੀ ਤੁਹਾਨੂੰ ਮੈਂ ਦੱਸਤਾ ਨਾ ਲੀਕ ਹੋ ਜਾਣਾ, ਤੇ ਤੁਸੀਂ ਇੰਜ ਆ ਵੀ ਇੱਕ ਵਾਰੀ ਫਿਲਮ ਵੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ, ਪਰ ਤੁਸੀਂ ਟ੍ਰੇਲਰ 'ਚ ਤੇ ਵੇਖ ਹੀ ਲਿਆ।
ਹਾਂਜੀ,
ਉਹ ਬੱਕੀ ਨਹੀਂ, ਮੈਨੂੰ ਤਾਂ ਬੱਕਾ ਲੱਗਦਾ। ਪਰ ਇਹ ਕਿਰਦਾਰ ਜਿਹੜਾ
ਤੇ ਸਾਨੂੰ ਵੀ ਫੁੱਫੜ ਨਹੀਂ ਮਾਸੜ ਲੱਗਦਾ ਹੈ।
ਫੜੇ ਗਏ।
ਮੇਰੇ ਚੱਲ ਪੜੇ ਗਏ।
ਇਹ ਮੈਂ ਡਾਇਰੈਕਟਰ ਸਾਹਿਬ ਤੋਂ ਪੁੱਛ ਕੇ ਦੱਸੂ।
ਅਸੀਂ ਵਾਰ-ਵਾਰ ਇਹ ਚੀਜ਼ ਇਸ ਲਈ
ਗੁਰਪ੍ਰੀਤ ਸਰ, ਜਿਵੇਂ ਕਿ ਮਤਲਬ ਆਰਟਿਸਟ ਨੂੰ ਸਭ ਤੋਂ ਵੱਡੀ ਗੱਲ ਇਹ ਹੁੰਦੀ, ਪਹਿਲਾਂ ਤਾਂ ਉਹਨੂੰ ਹੁੰਦਾ ਵੀ ਕੰਮ ਮਿਲੇ, ਹੈਨਾ, ਕੰਮ ਆਵੇ, ਜੇ ਕਿਤੇ ਵਧੀਆ ਫਿਲਮ 'ਚ ਕੰਮ ਮਿਲ ਜੇ ਤੈਨੂੰ ਬਹੁਤ ਖੁਸ਼ੀ ਹੁੰਦੀ ਹੈ।
ਹਾਂਜੀ, ਜੀ ਜੀ
ਪਰ ਉਸ ਤੋਂ ਵੱਡੀ ਖੁਸ਼ੀ ਹੁੰਦੀ ਮੈਨੂੰ ਵੀ ਜੋ ਕੰਮ ਆਵੇ। ਜਦੋਂ ਕੰਮ ਰੁਕ ਜਾਂਦਾ ਕਿਸੇ ਵਜ੍ਹਾ ਨਾਲ ਜਾਂ ਲੇਟ ਹੋ ਜਾਂਦਾ ਜਾਂ ਉਹਨੂੰ ਫਿਰ ਉਹਨੂੰ ਬਹੁਤ ਔਖਾ, ਹਨਾ।
ਜੀ ਬਿਲਕੁਲ।
ਤੇ ਆਪਾਂ ਨੂੰ ਪਤਾ ਵੀ ਕਾਫੀ ਸਾਲ ਹੋ ਗਏ ਇਸ ਫਿਲਮ ਨੂੰ, ਹਨਾ, ਤੇ ਕਿਵੇਂ ਦਾ ਹੁਣ ਰਿਐਕਸ਼ਨ ਜਦੋਂ ਪਤਾ ਲੱਗਾ ਵੀ ਫਿਲਮ ਅੱਧਾ ਮਤਲਬ ਆ ਰਹੀ ਹੈ ਫਿਲਮ, ਜਿੱਦਾਂ ਪਤਾ ਲੱਗਾ ਵੀ 20 ਸਤੰਬਰ ਨੂੰ ਆਉਣੀ ਹੈ, ਹਨਾ, ਫਾਈਨਲੀ ਡੇਟ ਅਨਾਉਂਸ ਹੋਈ, ਤੇ ਕੀ ਮਹਿਸੂਸ ਹੋਇਆ?
ਹਾਂਜੀ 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 ਜੀ, ਮੈਨੂੰ ਇਦਾਂ ਮਹਿਸੂਸ ਹੋਇਆ ਜੇ ਮਤਲਬ ਵਿਆਹ ਜਿੰਨੀ ਖੁਸ਼ੀ ਹੋ ਗਈ ਕਿ ਮਤਲਬ ਸਰਪ੍ਰਾਈਜ਼ ਸੀਗਾ ਕਿ ਅੱਛਾ ਠੀਕ ਹੈ, ਫਿਲਮ ਰਿਲੀਜ਼ ਹੋਣ ਲੱਗੀ ਹੈ।
ਹਾਂ
amitojmann ਜੀ ਬਹੁਤ ਬਰੀਕੀ 'ਚ ਕੰਮ ਕਰਦੇ ਆ, ਉਹਨਾਂ ਨੂੰ ਲੱਗਦਾ ਕਿ ਨਹੀਂ, ਮੈਂ ਡਬਿੰਗ ਚੈੱਕ ਕੀਤੀ ਸੀਗੀ, ਮੈਨੂੰ ਥੋੜੀ ਜਿਹੀ ਪ੍ਰੋਬਲਮ ਲੱਗੀ ਤੇ ਆਪਾਂ ਦੁਬਾਰਾ ਕਰਦੇ ਹਾਂ।
ਬਿਲਕੁਲ
ਅਸੀਂ ਫਿਰ ਦੁਬਾਰਾ ਉਹਦੀ ਡਬਿੰਗ ਕੀਤੀ। ਜਦੋਂ ਡਬਿੰਗ ਹੋਣ ਲੱਗ ਗਈ, ਫਿਰ ਹੌਸਲਾ ਜਿਹਾ ਹੋਣ ਲੱਗ ਗਿਆ ਕਿ ਹੁਣ ਫਿਲਮ ਰਿਲੀਜ਼ ਹੋਣ ਦੇ ਨੇੜੇ ਆ,
ਜੀ।
ਨੇੜੇ ਹੈ।
ਜੇਕਰ ਡਬਿੰਗ ਹੋ ਰਹੀ ਹੈ। ਸੱਚੀ ਬਹੁਤ ਖੁਸ਼ੀ ਹੈ, ਬਹੁਤ ਚਾਅ ਹੈ ਅੰਦਰ। ਅੱਜ ਆਪਾਂ ਪ੍ਰੈਸ ਕਾਨਫਰੰਸ ਕੀਤੀ, ਉੱਥੇ ਟ੍ਰੇਲਰ ਦੇਖਿਆ ਤੇ ਮੈਂ ਤੇ ਮਨਵੀਰ ਤੇ ਇਹੀ ਗੱਲ ਕਰਦੇ ਸੀ ਕਿ ਕਾਸ਼ ਕਿਤੇ ਅੱਜ ਹੀ ਫਿਲਮ ਰਿਲੀਜ਼ ਹੋਣੀ ਹੁੰਦੀ
ਬਿਲਕੁਲ
ਹਾਂ,
ਤੇ ਕਿੰਨਾ ਵਧੀਆ ਲੱਗਦਾ। ਲੇਕਿਨ ਚਲੋ ਪ੍ਰਮੋਸ਼ਨ ਦੇ ਨਾਲ ਨਾਲ ਹੁਣ 20 ਸਤੰਬਰ ਵੀ ਦੂਰ ਨਹੀਂ ਹੈਗੀ।
ਦੂਰ ਨਹੀਂ, ਬਿਲਕੁਲ ਦੂਰ ਹੋ ਗਿਆ।
20 ਦਿਨ ਰਹਿ ਗਏ।
ਬਹੁਤ ਖੁਸ਼ੀ ਹੈ ਸਰ, ਬਹੁਤ ਮਜ਼ਾ ਆ ਰਿਹਾ। ਔਰ
ਅੱਛਾ, ਤੁਹਾਡਾ ਜਿਹੜਾ ਕਿਰਦਾਰ ਆ,
ਅੰਦਰੋਂ
ਹਾਂਜੀ
ਜਿਹੜਾ ਤੁਸੀਂ ਪਾਤਰ ਨਿਭਾਇਆ ਨਾ ਜੁਗਤੀ ਦਾ, ਫਿਰ ਕਿੰਨੀਆਂ ਕੁ ਜੁਗਤਾਂ ਮਾਰੀਆਂ ਫਿਰ ਉਹ 'ਚ?
ਜੀ ਜੀ, ਜੁਗਤਾਂ ਬਹੁਤ ਨੇ ਜੀ, ਮਤਲਬ ਸਟਾਰਟ ਟੂ ਐਂਡ ਤੱਕ ਮੇਰਾ ਕਿਰਦਾਰ ਚੱਲਦਾ ਫਿਲਮ ਦੇ ਵਿੱਚ।
ਅੱਛਾ।
ਇਹ ਕੰਧਾਂ ਨਾਲ ਕੰਨ ਲਾ ਕੇ ਸੁਣਦੇ ਹੀ ਦਿਖਣਗੇ।
ਔਰ ਇਹ ਅਸਲ ਦੇ ਵਿੱਚ ਜੋ ਜ਼ਿੰਦਗੀ 'ਚ ਹੈ ਨੇ ਨਾ, ਇਹ ਇਸ ਕਰਕੇ ਇਹਨਾਂ ਨੇ ਕਿਰਦਾਰ 'ਚ ਜਾਨ ਪਾਈ ਆ ਕਿ ਇਹਨਾਂ ਨੂੰ ਐਕਟਿੰਗ ਕਰਨ ਦੀ ਲੋੜ ਨਹੀਂ ਪਈ।
ਹਾਂ
ਇਹ ਨਿਰੋਲ ਜੋ ਆਪਣੇ ਆਪ 'ਚ ਨੇ ਗੁਰਪ੍ਰੀਤ ਤੋਤੀ ਜੀ, ਸੇਮ ਉੱਥੇ ਜੁਗਤੀ ਨੇ, ਬਸ ਨਾਂ ਦਾ ਬਦਲਿਆ, ਉੱਥੇ ਗੁਰਪ੍ਰੀਤ ਤੋਤੀ ਦੀ ਜਾਏ ਜੁਗਤੀ ਆ। ਪਰ ਵਧੀਆ, ਬਹੁਤ ਸੋਹਣਾ ਕਿਰਦਾਰ ਹੈ ਇਹਨਾਂ ਦਾ ਤੇ ਮਜ਼ਾ ਆਏਗਾ ਤੁਹਾਨੂੰ।
ਹਾਂ ਹਾਂ ਬਿਲਕੁਲ
ਹਾਂਜੀ ਹਾਂਜੀ, ਇਹਨਾਂ ਨੇ ਜਿਵੇਂ ਕਿਹਾ ਵੀ ਕਿ ਕੰਧਾਂ ਨੂੰ ਕੰਨ ਲਾ ਕੇ ਸੌਂਦੇ ਸੀ ਤੇ ਕੰਧਾਂ ਹੀ ਸਾਡੀਆਂ ਸਾਥੀ ਸੀਗੀਆਂ, ਸਾਨੂੰ ਗੱਲਾਂ ਜਿਹੜੀਆਂ ਪਾਸ ਕਰਾ ਦਿੰਦੀਆਂ ਸੀਗੀਆਂ ਤੇ ਅਸੀਂ ਅੱਗੇ ਪਾਸ ਕਰ ਦਿੰਦੇ ਸੀਗੇ।
ਯੈਸ।
ਵਧੀਆ ਮਜ਼ਾ ਆਊਗਾ ਲੋਕਾਂ ਨੂੰ ਦੇਖ ਕੇ।
ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਜੀ ਮੈਡਮ, ਤੁਸੀਂ ਦੱਸੋ ਤੁਹਾਡਾ ਕੀ ਕਿਰਦਾਰ
ਹਾਂਜੀ,
ਖਾਣਾ ਜਾਇਓ।
ਸੀ ਇਸ ਦੇ ਵਿੱਚ, ਹਨਾ, ਤੇ ਕੀ ਮਹਿਸੂਸ ਹੋਇਆ ਜਦੋਂ ਪਹਿਲੀ ਵਾਰ ਇਸ ਟੀਮ ਨਾਲ ਜੁੜੇ, ਹਨਾ, ਪਹਿਲੀ ਵਾਰ?
ਮਾਈਕ ਬਦਲ ਗਿਆ ਨਾ। ਹਾਂ,
ਹਾਂਜੀ।
ਹਾਂ, ਤੁਸੀਂ ਬਰਫੀ ਨਾ ਸਮਝੋ ਇਹਨੂੰ, ਇਹ ਮੇਰੇ
ਹਾਂ
ਮੇਰਾ ਕਰੈਕਟਰ ਕੁੱਕਰ ਦੇ ਆਪੋਜ਼ਿਟ ਹੈ।
ਜੀ ਜੀ
ਕੁੱਕਰ ਦੀ ਵਾਈਫ ਦਾ ਕਰੈਕਟਰ ਹੈ।
ਹੂੰ
ਉਹਦੀ ਵਾਈਫ, ਉਹਦੀ ਫੈਮਿਲੀ ਹੈ, ਉਹਦੇ ਮਤਲਬ ਜਿਹੜੇ ਵੀ ਉਹਦੇ ਸਟੈਪਸ ਚੱਕੇ ਜਾਂਦੇ ਨੇ, ਉਹਦਾ ਉਹਦੇ ਪਰਿਵਾਰ ਦੇ ਉੱਤੇ ਕੀ ਅਸਰ ਪੈਂਦਾ ਹੈ, ਇਹ ਸਾਰਾ ਉਸ ਫਿਲਮ 'ਚ ਜਦੋਂ ਤੁਸੀਂ ਦੇਖੋਗੇ ਤੁਸੀਂ ਮਹਿਸੂਸ ਕਰੋਗੇ।
ਜੀ ਜੀ ਹੂੰ
ਉੱਥੇ ਤੁਸੀਂ ਨਾ ਜਦੋਂ ਫਿਲਮ ਦੇਖੋਗੇ ਤੁਹਾਨੂੰ ਹਰੇਕ ਕਰੈਕਟਰ ਦੀ ਅਹਿਮੀਅਤ ਤੇ ਉਹ ਕਿਉਂ ਆ ਉਸ ਫਿਲਮ ਦੇ ਵਿੱਚ, ਉਹ ਤੁਹਾਨੂੰ ਸਮਝ ਆਊਗੀ।
ਹੂੰ ਜੀ
ਹੁਣ ਕੁੱਕਰ ਦੀ ਜਦੋਂ ਆਪਾਂ ਕੋਈ ਵੀ ਫਿਲਮ ਜਾਂ ਗਾਣੇ 'ਚ ਜਿਹਦੇ ਵਿੱਚ ਸੁੱਚਾ ਸੂਰਮਾ ਬਾਰੇ ਜ਼ਿਕਰ ਕੀਤਾ ਜਾਂਦਾ ਹੈ, ਉਹ ਬਸ ਕੁਝ ਮਿਸਕਨਸੈਪਸ਼ਨਸ ਜਿਹੜੀਆਂ ਨਾ, ਤੁਸੀਂ ਇਹ ਫਿਲਮ ਦੇਖੋਗੇ ਤਾਂ ਤੁਹਾਡੀਆਂ ਦੂਰ ਹੋ ਜਾਣਗੀਆਂ।
ਜੀ ਜੀ।
ਨਹੀਂ, ਜਿੱਦਾਂ ਮਨਵੀਰ ਉਹ ਆ ਕੇ ਘੁੱਕਰ ਦੀ ਵਾਈਫ ਮਨਵੀਰ ਨੇ ਕਿਰਦਾਰ ਪਲੇ ਕੀਤਾ।
ਹਾਂਜੀ।
ਮਨਵੀਰ ਆਪ ਇੰਨੀ ਸੋਹਣੀ ਹੈ ਤੇ ਘੁੱਕਰ ਇਦਾਂ ਕਿਵੇਂ ਚਲਾ ਗਿਆ?
ਮੈਨੂੰ ਇਹ ਡਬਿੰਗ 'ਚ ਸਰ ਨੇ ਕਿਹਾ ਵੀ ਤੂੰ ਨਜ਼ਰ ਨਹੀਂ ਰੱਖੀ ਤੇਰੇ ਘਰ ਵਾਲੇ ਤੇ, ਇਸ ਲਈ ਉਹ ਚਲੇ ਗਿਆ। ਮੈਨੂੰ ਲੱਗਦਾ ਕਿ
ਨਹੀਂ, ਉਹਦਾ ਮੈਂ ਜਵਾਬ ਦੇ ਸਕਦਾ।
ਮਤਲਬ ਬਸ ਕਰਨਾ ਨਹੀਂ ਆਇਆ ਕਾਬੂ, ਜਾਨੀ ਕਿ ਕਾਬੂ ਕਰਨਾ ਨਹੀਂ ਆਇਆ।
ਇਹਨਾਂ ਨੇ ਸ਼ੁਰੂਆਤ 'ਚ ਹੀ ਕਹਿਤਾ ਜੀ ਮੈਂ ਘੁੱਕਰ ਦੇ ਆਪੋਜ਼ਿਟ ਆ।
ਹਾਂ
ਹੁਣ ਜਿਹੜੀ ਪਹਿਲਾਂ ਹੀ ਆਪੋਜ਼ਿਟ ਹੋ ਗਈ ਤਾਂ ਉਹਨੇ ਦੱਸ, ਇਹੀ ਜਨਾਨੀਆਂ ਦਾ ਕਸੂਰ ਹੁੰਦਾ, ਮੈਂ ਉਹਦੇ ਆਪੋਜ਼ਿਟ ਆ, ਉਹ ਤੁਸੀਂ ਉਹਦੇ ਨਾਲ ਹੋ।
ਸਹੀ ਗੱਲ ਹੈ। ਹਾਂ, ਆਪੋਜ਼ਿਟ।
ਤਿੰਨ ਦੇਖੋ, ਤਿੰਨ ਆਦਮੀ ਵਿਆਹੇ ਹੋਏ ਮਿਲ ਕੇ ਮੈਨੂੰ ਦੱਬਣ ਦੀ ਕੋਸ਼ਿਸ਼ ਬਿਲਕੁਲ ਨਹੀਂ ਕਰ ਸਕਦੇ। ਮੈਂ ਤੇ ਇਹ ਕਹਿਣਾ ਚਾਹੁੰਦੀ ਹਾਂ ਕਿ ਉਹ ਆਪਦੇ ਘਰ ਦਾ ਜੇ ਚੱਜਦਾ ਹੁੰਦਾ ਤਾਂ ਆਪਦੀ ਘਰ ਵਾਲੀ ਵੱਲ ਦੇਖਦਾ, ਏਡੀ ਮਾੜੀ ਸ਼ਕਲ ਵੀ ਨਹੀਂ ਸੀ ਮੇਰੀ।
ਹਾਂ, ਮੈਂ ਉਹੀ ਗੱਲ ਕਰਦਾ ਨਾ, ਇੰਨੀ ਸੋਹਣੀ ਨੂੰ ਛੱਡ ਕੇ ਮਤਲਬ ਹਨਾ।
ਹਾਂ, ਠੀਕ ਹੈ।
ਪਰ ਜੇ ਘਰ ਵਾਲੀ 'ਚ ਦਮ ਹੁੰਦਾ ਤਾਂ ਆਪਣੇ ਬੰਦੇ ਨੂੰ ਕਿਉਂ ਬਾਹਰ ਜਾਣ ਦਿੰਦੀ ਹੈ?
ਨਹੀਂ, ਇਹ ਆਪਾਂ ਮੂੰਹ ਤੇ ਨਹੀਂ ਕਹਿ ਸਕਦੇ, ਕੀ ਪਤਾ ਹੁਣ ਘਰ ਵਾਲੀ ਕਿਤੇ ਦਮ
ਹਾਂ, ਜੁਗਤੀ ਨਾਲ ਚਲਾ ਰਹੀ ਹੋਵੇ।
ਦਮ ਕਲਮ।
ਸਹੀ ਗੱਲ ਹੈ।
ਜੀ ਜੀ। ਅੱਛਾ, ਇਹ ਦੱਸੋ ਵੀ ਜਦੋਂ ਤੁਸੀਂ ਸੈੱਟ ਤੇ ਪਹੁੰਚੇ ਹਨਾ, ਪਹਿਲਾਂ ਤੇ ਫਿਲਮ ਤੁਹਾਨੂੰ ਮਿਲੀ ਕਿਵੇਂ ਹਨਾ, ਫਿਰ ਜਦੋਂ ਸੈੱਟ ਤੇ ਪਹੁੰਚੇ ਤੁਸੀਂ ਉੱਥੇ ਜਿਹੜਾ ਮਾਹੌਲ ਦੇਖਿਆ ਨਾ, ਉਹਦੇ ਪਿੰਡ ਬਣਿਆ ਪਿਆ ਸੀ ਪੂਰਾ ਸੈੱਟ ਜਿਹੜਾ, ਕੀ ਮਹਿਸੂਸ ਹੋਇਆ ਤੁਹਾਨੂੰ?
ਹਾਂਜੀ।
ਲੱਗਾ ਵੀ ਐਂ ਇੱਕਦਮ ਪੁਰਾਣੇ ਦੌਰ 'ਚ ਆ ਗਏ ਹਨਾ, ਜਾਂ ਮੇਕਿੰਗ ਦੇ ਪੱਖ ਤੋਂ ਕੋਈ ਗੱਲ ਕਰਨੀ ਹੋਵੇ?
ਜਦੋਂ ਮੈਂ ਸੈੱਟ ਤੇ ਗਈ, ਉੱਥੇ ਸੈੱਟ ਨਹੀਂ ਸੀ ਪਹਿਲੀ ਗੱਲ, ਉਹ ਐਕਚੁਅਲੀ ਪੂਰਾ ਪਿੰਡ ਹੈ।
ਹਾਂਜੀ, ਹਾਂ, ਪਿੰਡ ਦੇ।
ਉਹ ਪਿੰਡ ਦੇ ਵਿੱਚ ਅਲੱਗ-ਅਲੱਗ ਘਰ ਨੇ, ਕੁੱਕਰ ਦਾ ਘਰ ਹੈ, ਸੁੱਚੇ ਦਾ ਘਰ ਹੈ, ਬਾਕੀ ਸਭ ਦੇ ਘਰ ਨੇ, ਐਵੇਂ ਘਰ ਨੇ। ਉੱਥੇ ਆਮ ਜੋ ਆਪਣੇ ਪਿੰਡਾਂ ਵਾਲੇ ਆ, ਉਹ ਪਿੰਡ ਤੋਂ ਥੋੜਾ ਪਾਸੇ ਇੱਕ ਜਿਵੇਂ ਕਹਿੰਦੇ ਨਾ ਵੀ ਇੱਕ
ਢਾਣੀ ਜੀ। ਹਾਂ, ਢਾਣੀ, ਦੇ ਵਿੱਚ।
ਢਾਣੀ ਜੀ ਹੈ, ਉਹ ਅਲੱਗ। ਹਾਂ, ਉਹ ਪੂਰਾ ਸੈੱਟ ਕ੍ਰੀਏਟ ਕੀਤਾ ਹੋਇਆ ਸੀਗਾ। ਉੱਥੇ ਜਾ ਕੇ ਮਹਿਸੂਸ ਹੀ ਨਹੀਂ ਹੋਇਆ। ਅਸੀਂ ਬੈਠੇ ਰਹਿੰਦੇ ਹੁੰਦੇ ਸੀਗੇ ਜਦੋਂ ਸਾਡੇ ਜਿਵੇਂ ਜੰਨ ਚੜ੍ਹਦੀ ਦੇ ਜਾਂ ਕੁਝ ਵੀ, ਉਦੋਂ ਅਸੀਂ ਗਾਉਂਦੀਆਂ ਵੀ ਸੀਗੀਆਂ, ਅਸੀਂ ਬੈਠੀਆਂ ਗਾਉਂਦੀਆਂ ਵੀ ਰਹਿੰਦੀਆਂ ਸੀ।
ਜੀ ਜੀ।
ਮੈਨੂੰ ਯਾਦ ਆ, ਮੇਰੀ ਮੈਮਰੀਜ਼ ਪ੍ਰਭਸ਼ਨ ਮੈਮ ਨਾਲ ਬਹੁਤ ਨੇ। ਮੈਂ ਤੇ ਮੈਮ ਰੂਮ 'ਚ ਜਾ ਕੇ ਵੀ ਤੇ ਸੈੱਟ ਦੇ ਉੱਤੇ ਵੀ ਸੁਹਾਗ ਗਾਈ ਜਾਣੇ ਤੇ
ਹੂੰ
ਇਹਨੇ ਫਿਲਮ 'ਚ ਵੀ ਗਾਇਆ ਹੋਇਆ।
ਹਾਂ, ਘਰ ਵਾਲਾ ਆਪਣਾ ਬਾਹਰ ਭੇਜਤਾ ਤਾਂ ਸਵਾਲ
ਹਾਂ, ਹਾਂਜੀ, ਹਾਂ। ਘਰ ਵਾਲਾ ਮੈਂ ਬਲਵੀਰੋ ਨਾਲ ਬਿਜ਼ੀ ਕਰ ਰੱਖਿਆ ਸੀਗਾ, ਖੁਦ ਮੈਂ ਕਿਤੇ ਹੋਰ ਬਿਜ਼ੀ ਸੀ।
ਹੂੰ ਹੂੰ
ਪਰ ਮੈਨੂੰ ਬਹੁਤ, ਕਿਉਂਕਿ ਬੱਬੂ ਭਾਜੀ ਇੱਕ ਬਹੁਤ ਹੀ ਇੰਪੋਰਟੈਂਟ ਆਪਣੀ ਇੰਡਸਟਰੀ ਦੇ ਵਿੱਚ ਇਨਸਾਨ ਹੈ, ਜਿਨ੍ਹਾਂ ਦੇ ਨਾਲ ਕੰਮ ਕਰਨ ਲਈ ਹਰੇਕ ਯੰਗਸਟਰ ਚਾਹੁੰਦਾ ਵੀ ਅਸੀਂ ਜਾਈਏ, ਅਸੀਂ ਕੰਮ ਕਰੀਏ, ਅਸੀਂ ਮਿਲੀਏ ਉਹਨਾਂ ਨੂੰ।
ਹੂੰ
ਹਰ ਇੱਕ ਯੰਗ
ਪਹਿਲਾਂ ਤਾਂ ਮਿਲਣਾ ਹੀ ਬਹੁਤ ਮੁਸ਼ਕਿਲ, ਹਾਂ, ਪਹਿਲਾਂ ਤਾਂ ਮਿਲਣਾ ਹੀ ਬਹੁਤ ਮੁਸ਼ਕਿਲ ਹੈ। ਫਿਰ ਸਰਬਜੀਤ ਚੀਮਾ ਜੀ ਤੇ ਮੈਂ ਯੂਥ ਗਿੱਧਾ ਪਾਉਂਦੀ ਰਹੀ ਹਾਂ 5 ਸਾਲ, ਮੈਂ ਨੈਸ਼ਨਲ ਵੀ ਹੈ ਨਾ ਕਰਿਆ।
ਜੀ ਜੀ। ਹਾਂ, ਬਿਲਕੁਲ ਜੀ।
ਮੇਰਾ ਉਧਰ ਨੂੰ ਜਿਵੇਂ ਰੁਝਾਨ ਹੋਣ ਕਰਕੇ ਨਾ, ਇਹ ਫਿਲਮ ਦੇ ਵਿੱਚ ਜਿੰਨਾ ਫੋਕ ਹੈ, ਉਹ ਪਿਆਰ ਨਾ ਫਿਲਮ ਦੇ ਨਾਲ ਆਟੋਮੈਟਿਕਲੀ ਕਨੈਕਟ ਹੋ ਗਿਆ।
ਹੂੰ
ਤੇ ਪ੍ਰਭਸ਼ਨ ਮੈਮ ਸੀਗੇ ਉੱਥੇ, ਸਰ ਸੀ, ਤੋਤੀ ਸਰ ਸੀ।
ਹੂੰ
ਮੈਂ ਸਰ ਨਾਲ ਇੱਕ ਹੋਰ ਫਿਲਮ ਵੀ ਕਰੀ ਹੈ, ਪਰ ਸਾਡਾ ਇੰਟਰੈਕਸ਼ਨ ਨਾ ਇਹਦੇ 'ਚ ਜ਼ਿਆਦਾ ਹੋ ਨਹੀਂ ਪਾਇਆ। ਇਹ ਗੱਲ ਦਾ ਮੈਨੂੰ ਹਮੇਸ਼ਾ ਅਫਸੋਸ ਰਹੂਗਾ।
ਹੂੰ
ਇਹ ਮੇਰੇ ਆਪੋਜ਼ਿਟ ਨੇ।
ਇਹ ਫਿਲਮ ਉੱਥੇ ਤਾਂ ਮੈਂ ਇਹਨਾਂ ਦੇ ਜਮਾ ਆਪੋਜ਼ਿਟ ਹੀ ਆ।
ਇਹ ਹਮੇਸ਼ਾ ਆਪੋਜ਼ਿਟ ਹੀ ਹੈ।
ਅੱਛਾ।
ਕੋਈ ਫਿਲਮ 'ਚ ਕੋਈ ਬੰਦਾ ਹੋਊਗਾ ਤਾਂ ਮੈਂ ਉਹਦੇ ਆਪੋਜ਼ਿਟ ਹੀ ਹੋਊਗੀ।
ਹੂੰ
ਬਟ ਇਹ ਫਿਲਮ ਬਹੁਤ ਦਿਲ ਦੇ ਨੇੜੇ ਹੈ ਤੇ ਇਹਦੀ ਕਾਫੀ ਦੇਰ ਤੋਂ ਉਡੀਕ ਸੀਗੀ।
ਹੂੰ
ਰੱਬ ਦਾ ਬਹੁਤ ਬਹੁਤ ਸ਼ੁਕਰ ਹੈ ਕਿ ਫਿਲਮ ਰਿਲੀਜ਼ ਹੋਣ ਜਾ ਰਹੀ ਹੈ।
ਬਿਲਕੁਲ
ਮੇਰਾ ਤਾਂ ਦਿਲ ਕਹਿੰਦਾ ਵੀ ਫਿਲਮ ਨੇ ਧੁੰਮਾਂ ਪਾਉਣੀਆਂ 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 ਪੈਣੀਆਂ ਪੈਣੀਆਂ, ਕਿਉਂਕਿ
ਹਾਂ,
ਬਿਲਕੁਲ ਬਿਲਕੁਲ।
ਕਿਸੇ ਵੀ ਇੱਕ ਬੰਦੇ ਨੇ ਜਾਂ ਕਿਸੇ ਵੀ ਜਿਹੜੇ ਦੁਨੀਆ ਦਾ ਸਭ ਤੋਂ ਮੇਰੇ ਤੋਂ ਵੀ ਜ਼ਿਆਦਾ ਨੈਗੇਟਿਵ ਕਿਹੜਾ ਹੋ ਸਕਦਾ, ਉਹਨੇ ਵੀ ਕਿਹਾ ਵੀ ਨਹੀਂ, ਟ੍ਰੇਲਰ ਬਹੁਤ ਵਧੀਆ।
ਟ੍ਰੇਲਰ ਬਹੁਤ।
ਬਹੁਤ ਜੀ ਨਹੀਂ ਕਰ ਸਕਦੇ,
ਤੁਸੀਂ ਅੱਛੀ ਚੀਜ਼ ਨੂੰ ਮਤਲਬ ਅਵੋਇਡ ਨਹੀਂ ਕਰ ਸਕਦੇ ਜੀ।
ਨਹੀਂ ਕਰ ਸਕਦਾ।
ਕਿਉਂਕਿ ਆਪਾਂ ਤੇ ਫਿਲਮ ਨਾਲ ਜੁੜੇ ਸੀ ਕਿ ਤਾਂ ਸਾਨੂੰ ਲੱਗਦਾ ਵੀ, ਪਰ ਇਹ ਕੋਈ ਹੋਰ ਸਬਜੈਕਟ ਹੁੰਦਾ ਸ਼ਾਇਦ ਪੁਰਾਣਾ ਹੋ ਜਾਂਦਾ, ਪਰ ਇਹ ਸਬਜੈਕਟ ਸਦਾ ਹੀ ਨਵਾਂ ਰਹਿਣਾ,
ਯੈਸ,
ਇਹ ਸਦਾ ਤਾਜ਼ਾ
ਤਾਜ਼ਾ ਰਹਿਣਾ ਹਨਾ ਜੀ ਅੱਜ ਤੋਂ।
ਪਰ ਮੈਨੂੰ
ਰਹਿਣਾ।
ਬਿਲਕੁਲ ਜੀ।
ਇਹ ਲੱਗਦਾ ਵੀ ਕੋਈ ਕਾਰਨ ਹੀ ਹੋਣਗੇ ਕਿ ਸਾਡੀ ਫਿਲਮ ਅੱਜ ਦੇ ਟਾਈਮ ਦੇ ਵਿੱਚ ਹੁਣ ਰਿਲੀਜ਼ ਹੋ ਰਹੀ ਆ, ਸਾਡੀ ਡਬਿੰਗ ਹੁਣ ਹੋਈ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਟੈਕਨੀਕਲੀ ਬਦਲ ਗਈਆਂ ਨੇ, ਇੰਪਰੂਵ ਹੋ ਗਈਆਂ ਨੇ 5 ਸਾਲ ਦੇ ਵਿੱਚ।
ਹੂੰ
ਕੁਝ ਚੰਗਾ ਹੀ ਸੋਚਿਆ ਸੀਗਾ ਰੱਬ ਨੇ ਸਾਡੇ ਲਈ ਕਿ ਇਹ ਫਿਲਮ ਹੁਣ ਰਿਲੀਜ਼ ਹੋ ਰਹੀ ਹੈ ਅੱਗੇ।
ਬਿਲਕੁਲ ਬਿਲਕੁਲ ਜੀ।
ਤੁਸੀਂ ਕੁਝ ਕਹਿ ਰਹੇ ਸੀਗੇ?
ਇਹ ਤਾਂ ਕੁਝ ਵੀ ਕਹਿ ਦਿੰਦੇ ਨੇ, ਕੋਈ
ਨਹੀਂ ਮੈਂ,
ਹਾਂ, ਅੱਛਾ, ਸਾਰਿਆਂ ਲਈ ਸਾਂਝਾ ਸਵਾਲ ਇੱਕ।
ਚੱਕਰ ਨਹੀਂ। ਹਾਂਜੀ।
ਹਾਂਜੀ
ਆਪਾਂ ਨੂੰ ਪਤਾ ਵੀ ਅਮਿਤੋਜ ਮਾਨ ਸਾਹਿਬ ਜਿਹੜੇ ਉਹ ਬਹੁਤ ਬਰੀਕੀ ਨਾਲ ਕੰਮ ਕਰਦੇ ਹਨਾ, ਆਪਣਾ ਆਪਣਾ ਤਜਰਬਾ ਤੁਹਾਡਾ ਕਿਵੇਂ ਰਿਹਾ ਹਨਾ ਉੱਥੇ ਦਾ, ਉਹਦੇ ਬਾਰੇ ਸਾਂਝਾ ਕਰੋ ਤੁਸੀਂ।
ਬਿਲਕੁਲ। ਨਹੀਂ, ਮੈਂ ਇਹ ਕਹਿਣਾ ਚਾਹਾਂਗਾ ਇੱਥੇ ਕਿ ਕੋਈ ਹੋਰ ਡਾਇਰੈਕਟਰ ਹੁੰਦਾ ਤੇ ਸ਼ਾਇਦ ਉਹ ਇਹ ਸ਼ਿੱਦਤ ਨਾਲ ਨਾ ਬਣਾ ਸਕਦਾ, ਕਿਉਂਕਿ ਉਹਨਾਂ ਨੇ ਉਹਨਾਂ ਦੀ ਜ਼ਮੀਨ, ਉਹਨਾਂ ਦਾ ਧਰਾਤਲ ਪੇਂਡੂ ਆ।
ਜੀ।
ਫਿਰ ਪਿਤਾ ਜੀ ਕਿਉਂਕਿ ਪੇਂਡੂ ਸੱਭਿਆਚਾਰ ਤੇ ਹੀ ਲਿਖਦੇ ਰਹੇ ਤੇ ਸਾਰੇ ਗਾਇਕ ਜਿਹੜੇ, ਤੇ ਉਹਨਾਂ ਨੂੰ ਉਸ ਐਨਵਾਇਰਮੈਂਟ ਦਾ ਜ਼ਿਆਦਾ ਬਰੀਕੀ ਨਾਲ ਪਤਾ ਸੀ।
ਹੂੰ ਹੂੰ
ਔਰ ਦੂਜੀ ਗੱਲ, ਉਹਨਾਂ ਤੇ ਜਿਹੜਾ ਸਿਰ ਤੇ ਹੱਥ ਸੀ ਉਹ ਦਲੀਪ ਸਾਹਿਬ ਦਾ ਸਿਰ ਤੇ ਹੱਥ।
ਹਾਂ ਬਿਲਕੁਲ ਬਿਲਕੁਲ।
ਤੁਹਾਨੂੰ ਸ਼ਾਇਦ ਨਹੀਂ ਪਤਾ, ਇੱਕ ਸਮੇਂ ਦਲੀਪ ਸਾਹਿਬ ਕਲਿੰਗਾ ਫਿਲਮ ਬਣਾ ਰਹੇ ਸੀ ਤੇ ਉਹਦੇ ਉਹ ਹੀਰੋ ਸੀ, ਤੇ ਉਹ ਔਰਾ ਅੱਡ ਹੋਣਾ, ਤੇ ਉਹ ਜਿਹੜੀ ਦਲੀਪ ਸਾਹਿਬ ਚ ਵੀ ਬਰੀਕੀ ਸੀ ਵੀ ਉਹ ਨਿੱਕੀ ਜਿਹੀ ਵੀ ਲਾਈਟ ਤੇ ਕਿਤੇ ਆਉਂਦੀ ਸੀ ਤੇ ਉਹ ਵੀ ਕਹਿੰਦੇ ਵੀ ਇਹਨੂੰ ਕਰੋਗੇ ਨਹੀਂ ਤੇ ਉਹ ਪੈਕਅਪ ਕਰਾ ਦਿੰਦੇ ਵੀ ਇਹਨੂੰ ਸੈੱਟ ਕਰੋ ਜਿਹੜੀ ਚੀਜ਼।
ਕਲਿੰਗਾ ਫਿਲਮ, ਹਾਂ, ਹੀਰੋ ਸੀ। ਹੂੰ
ਉਹ ਕੋਈ ਆਮ ਡਾਇਰੈਕਟਰ ਨਹੀਂ ਹੈ ਵੈਸੇ
ਤੇ
ਜੀ, ਹਾਂ
ਅਮਿਤੋਜ ਮਾਨ ਜੀ। ਇੱਕ ਉਹਨਾਂ ਦੇ ਅੰਦਰ ਨਾ ਇੰਨੇ ਸਾਲ ਇੰਨੇ ਵੱਡੇ ਆਰਟਿਸਟ ਨਾਲ ਕੰਮ ਕਰਨ ਤੋਂ ਬਾਅਦ ਉਹ ਵੀ ਚੁਣਵੀਆਂ ਚੀਜ਼ਾਂ ਕਰਦੇ ਨੇ।
ਜੀ ਜੀ
ਕਹਿੰਦੇ ਨਾ ਵੀ ਕੁਆਂਟੀਟੀ ਤੇ ਨਹੀਂ ਕੁਆਲਿਟੀ ਤੇ ਕੰਮ ਕਰਦੇ ਨੇ। ਬੱਬੂ ਭਾਜੀ ਹੋ ਗਏ, ਅਮਿਤੋਜ ਮਾਨ ਜੀ ਹੋ ਗਏ, ਉਹਨਾਂ ਦਾ ਜਿਹੜਾ ਔਰਾ ਹੈ ਨਾ ਉਹ ਬਹੁਤ ਹੀ ਸੀਨੀਅਰ ਕਹਿ ਸਕਦੇ ਨੇ, ਜਿਵੇਂ ਆਰਟਿਸਟ, ਜਿਵੇਂ ਬਹੁਤ ਪੁਰਾਣੇ ਆਰਟਿਸਟ ਨੇ ਸਾਡੇ, ਜਿਵੇਂ ਗੱਗੂ ਭਾਜੀ ਹੈ, ਉਗਰਾ ਜੀ ਹੈ, ਜਾਂ ਜਿਵੇਂ ਸਰ ਕਹਿੰਦਾ ਦਲੀਪ ਭਾਜੀ ਹੈ, ਐਵੇਂ ਅਮਿਤਾਭ ਬੱਚਨ, ਐਵੇਂ ਜਿਹਦਾ ਔਰਾ ਹੁੰਦਾ ਨਾ, ਅਮਿਤੋਜ ਮਾਨ ਜੀ ਦਾ ਔਰਾ ਉਵੇਂ ਦਾ ਹੈ।
ਬਿਲਕੁਲ। ਹੂੰ ਜੀ ਬਿਲਕੁਲ।
ਉਹਨਾਂ ਦੀ ਜਿਹੜੀ ਖਾਸੀਅਤ ਜਿਹੜੀ ਆ, ਉਹ ਵਨ ਟੇਕ ਬਹੁਤ ਖੇਡਦੇ ਆ,
ਹਾਂ
ਯੈਸ, ਔਰ ਲੰਬਾ ਟੇਕ, ਲੰਬਾ ਟੇਕ।
ਇੱਕ ਟੇਕ ਦੇ ਵਿੱਚ ਹੀ ਮਤਲਬ ਉਹਨਾਂ ਲੰਬਾ ਟੇਕ। ਔਰ ਮੈਨੂੰ ਜਿਹੜੀ ਇਹਨਾਂ ਦੀ ਇੱਕ ਹੋਰ ਗੱਲ ਵਧੀਆ ਲੱਗਦੀ ਆ,
ਉਹ ਚ ਕਲਚਰ ਦਿਖਦਾ।
ਹੂੰ
ਹਾਂਜੀ, ਉਹਨਾਂ ਦਾ ਤੁਸੀਂ ਦੇਖਿਆ ਹੋਣਾ, ਨੋਟ ਕੀਤਾ ਹੋਣਾ, ਉਹਨਾਂ ਨੂੰ ਕੰਟੀਨਿਊਟੀ ਬਹੁਤ ਜ਼ਿਆਦਾ
ਯੈਸ, ਹੁਣ
ਹਾਂ ਬਿਲਕੁਲ ਯਾਦ, ਬਿਲਕੁਲ
ਆਰਟਿਸਟ ਨੂੰ ਨਹੀਂ ਯਾਦ ਰਹਿੰਦੀ,
ਵੀ ਯਾਦ ਹੈ, ਹੁਣ ਵੀ ਯਾਦ ਹੁੰਦੀ ਹੈ ਉਹਨਾਂ ਨੂੰ।
ਯਾਦ ਰਹਿੰਦਾ, ਬਿਲਕੁਲ ਯਾਦ ਰਹਿੰਦਾ,
ਹੁਣ ਡਬਿੰਗ ਦੇ ਟਾਈਮ ਉਹਨਾਂ ਨੂੰ ਪਤਾ ਸੀ ਵੀ ਕੀ ਕਿਵੇਂ
ਆਰਟਿਸਟ ਨੂੰ ਨਹੀਂ ਯਾਦ ਰਹਿੰਦੀ। ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ ਆ।
ਤੇ ਜਿਵੇਂ ਮੰਨ ਲਓ ਆਪਾਂ ਮੈਂ ਗੱਲ ਕਰਦੇ ਨੇ, ਹੱਥ ਜੇਕਰ ਇੱਥੇ ਐਵੇਂ ਕੀਤਾ ਤਾਂ ਉਹਨਾਂ ਨੂੰ ਪਤਾ ਹੋਊਗਾ ਮੈਂ ਕਿਹੜੀ ਗੱਲ ਤੇ ਕੀਤਾ।
ਸੋ ਆਪ ਬਿਲਕੁਲ ਹਾਂ
ਮੈਂ ਕਹਿ ਦੇਣਾ ਕਿ ਨਹੀਂ, ਇਸ ਗੱਲ ਤੇ ਤੇਰਾ ਹੱਥ ਉੱਪਰ ਗਿਆ ਸੀਗਾ, ਇੰਨੀ ਯਾਦ ਰਹਿੰਦੀ ਉਹਨਾਂ ਨੂੰ।
ਉੱਪਰ ਗਿਆ ਸੀ। ਨਹੀਂ ਬਿਲਕੁਲ। ਸਗੋਂ ਮੈਂ ਤੁਹਾਡੇ ਤੋਂ ਵੀ ਸਗੋਂ ਇੱਕ ਕਿੱਸਾ ਸੁਣੂੰਗਾ। ਮੈਂ ਤੁਹਾਨੂੰ ਕਿੱਸਾ ਯਾਦ ਆਪਣਾ ਮੈਨੂੰ ਯਾਦ ਆ ਗਿਆ ਉਸ ਸੈੱਟ ਦਾ ਕਿ ਇੱਕ ਦਿਨ ਉਹਨਾਂ ਨੇ ਨਾ ਇੱਕ ਭੱਠੀ ਦਾ ਸੀਨ ਕਰਨਾ ਸੀਗਾ, ਤੁਹਾਨੂੰ ਯਾਦ ਹੋਣਾ ਤੁਸੀਂ ਹੈ ਨਾ, ਤੇ ਭੱਠੀ ਦਾ ਸੀਨ ਕਰਨਾ, ਸੈੱਟ ਤਿਆਰ ਸੀ ਅੱਜ, ਪਰ ਉਹਨਾਂ ਨੂੰ ਉਸ ਦਿਨ ਸ਼ਾਇਦ ਉਹ ਭੱਠੀ ਨਹੀਂ ਪਸੰਦ ਆਈ ਹੈ ਨਾ, ਉਹਨਾਂ ਕਿਹਾ ਵੀ ਅਗਲੇ ਦਿਨ ਨੈਕਸਟ ਕਰਨਾ।
ਹਾਂਜੀ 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 ਹਾਂਜੀ, ਮੈਂ ਸਿੰਘ ਜੀ। ਹਾਂਜੀ ਹਾਂਜੀ ਹਾਂਜੀ।
ਫਿਰ ਦੁਬਾਰਾ ਰਾਤੋਂ ਰਾਤ ਉਹਨਾਂ ਬੰਦਿਆਂ ਨੂੰ ਭੱਠੀ ਬਣਾਈ, ਸੈੱਟ ਕੀਤਾ।
ਉਹਨਾਂ ਨੂੰ ਪੱਠੀ ਕੀ।
ਉਹਦਾ ਕਾਰਨ ਇਹ ਆ ਨਾ,
ਫਿਰ ਅੱਛਾ, ਉਹ ਤੋਂ ਵੀ ਅਗਲੀ ਗੱਲ ਕਿ ਮੈਂ ਨਾ ਉਹ ਮੈਨੂੰ ਬਿਠਾਤਾ ਉਹ ਸੀਨ ਚ ਉਹਨਾਂ ਨੇ ਕਰਕੇ, ਫਿਰ ਉਹ ਕਹਿੰਦੇ ਨਹੀਂ ਨਹੀਂ ਤੂੰ ਤਾਂ ਇੱਧਰ ਆ ਗਿਆ, ਫਿਰ ਉੱਥੋਂ ਉਠਾ ਤਾ ਮੌਕੇ ਤੇ ਤੂੰ ਇੱਧਰ ਆ, ਇੰਨਾ ਯਾਦ ਵੀ ਕੰਟੀਨਿਊਟੀ ਚ ਤੂੰ ਇੱਥੇ ਸੀਗਾ ਨਾ, ਕੱਪੜੇ ਸ਼ਾਇਦ ਕੱਪੜੇ ਦੀ ਪ੍ਰੋਬਲਮ ਸੀ ਸ਼ਾਇਦ ਕੋਈ, ਕੱਪੜੇ ਉਹ ਪਾਏ ਸੀਗੇ ਕੰਟੀਨਿਊਟੀ ਚ, ਇਹ ਨਹੀਂ ਆਇਆ।
ਹਾਂ, ਯੈਸ ਸਰ, ਕਾਸਟਿੰਗ 'ਚ ਵੀ ਬਹੁਤ ਬਰੀਕੀ ਰੱਖਦੇ ਆ, ਕਾਸਟਿੰਗ 'ਚ ਵੀ ਬਹੁਤ ਬਰੀਕੀ ਹੈ।
ਹਾਂ ਬਿਲਕੁਲ ਤੁਹਾਡੀ ਬਿਲਕੁਲ।
ਸਾਡੀ ਬਲਵੀਰ ਉਹਦੇ ਚੋਣ ਵੀ ਬਹੁਤ ਬਹੁਤ ਸਮਾਂ ਲੈ ਕੇ ਸਰ ਨੇ ਕਰੀ ਹੈ।
ਹੂੰ
ਸਾਰੇ ਆਰਟਿਸਟ ਇੱਕ ਇੱਕ ਛੋਟੀ ਛੋਟੀ ਚੀਜ਼ ਉਹਨਾਂ ਨੇ ਆਪਦੇ ਆਪ ਡਿਟੇਲ 'ਚ ਦੇਖੀ ਹੈ।
ਹੂੰ
ਮੈਂ ਕਹਿੰਦਾ ਕਿ ਮੇਰੇ ਖਿਆਲ ਨਾਲ ਮੇਰੀ ਜ਼ਿੰਦਗੀ 'ਚ ਵੀ ਇਹ ਪਹਿਲੀ ਫਿਲਮ ਹੋਣੀ ਹੈ ਜਿਹਦੇ 'ਚ ਓਰੀਜਨਲ ਪੰਜਾਬ, ਜਿਹੜਾ ਅਸੀਂ ਸਾਂਝਾ ਪੰਜਾਬ ਕਹਿੰਦੇ ਹਾਂ, ਉਹਦੀ ਤਸਵੀਰ ਲੋਕਾਂ ਨੂੰ ਦੇਖਣ ਨੂੰ ਮਿਲੇਗੀ।
ਯੈਸ ਯੈਸ,
ਹੂੰ
ਯੈਸ ਯੈਸ,
ਬਿਲਕੁਲ।
ਐਸੀ ਚੀਜ਼ ਐਸੀ।
ਪਰ ਇਹਦੇ 'ਚ ਐਵੇਂ ਨਹੀਂ ਕਿ ਪੀਰੀਅਡ ਬੇਸਡ ਫਿਲਮ ਬਣਾ ਲਈ ਤਾਂ ਕੁਝ ਵੀ ਬੋਲੀ ਜਾਓ।
ਹਾਂ,
ਕੁਝ ਵੀ ਬੋਲੀ ਜਾਓ, ਕਿਉਂਕਿ ਹੁਣ ਅਸੀਂ ਕਈ, ਚਲੋ ਆਪਾਂ ਕਿਸੇ ਫਿਲਮ ਨੂੰ ਪਾਰਟਿਕੂਲਰਲੀ ਕਹਿ ਨਹੀਂ ਸਕਦੇ, ਕੋਈ ਪੀਰੀਅਡ ਬੇਸ ਫਿਲਮ ਬਣਾਉਂਦਾ, ਉਹਦੇ ਵਿੱਚ ਚਾਚੇ, ਮਾਮੇ, ਤਾਏ, ਭੈਣਾਂ ਦਾ, ਚਾਚੀਆਂ ਦਾ ਰਿਸ਼ਤਾ ਸਮਝ ਹੀ ਨਹੀਂ ਆਉਂਦਾ, ਐਵੇਂ ਲੱਗਦਾ ਫੇਕ ਲੱਗਦਾ। ਇਹ ਫਿਲਮ ਦੇ ਵਿੱਚ ਨਾ ਤੁਹਾਨੂੰ ਪੀਰੀਅਡ ਬੇਸਡ ਦੇ ਨਾਮ ਤੇ ਕੁਝ ਵੀ ਚਿਪਕਾਉਣਗੇ ਨਹੀਂ।
ਹਾਂ ਬਿਲਕੁਲ।
ਹਾਂ, ਜੋ ਅਸਲ 'ਚ ਹੈ, ਜੋ ਕਹਾਣੀ ਹੈ, ਜੋ ਕਹਿੰਦੇ ਨੇ ਰਿਸ਼ਤੇ ਹੈ, ਉਹ ਤੁਹਾਨੂੰ ਇਸ 'ਚ ਦਿਖਣਗੇ। ਬਾਕੀ ਫਿਲਮ ਦੇਖ ਕੇ ਆਡੀਅੰਸ ਨੂੰ ਖੁਦ ਹੀ, ਮਤਲਬ ਖੁਦ ਹੀ ਜੱਜ ਕਰਨ ਤਾਂ ਜ਼ਿਆਦਾ ਵਧੀਆ ਅਸੀਂ ਆਪਣੇ ਮੂੰਹ ਤੋਂ ਕੁਝ ਐਵੇਂ ਰਿਵਿਊਜ਼ ਦਵਾਂਗੇ ਕਿ ਐਵੇਂ ਬਹੁਤ ਵਧੀਆ, ਬਹੁਤ ਵਧੀਆ ਹੈ।
ਬਸ ਅਸੀਂ ਇਹ ਕਹਿ ਸਕਦੇ ਹਾਂ ਕਿ ਤੁਸੀਂ ਦੇਖੋ
ਪਰ ਓਵਰਆਲ ਫਿਲਮ ਬਹੁਤ ਅੱਛੀ ਡਿਜ਼ਾਈਨ ਹੋਈ। ਦੇਖੋ, ਆਪਾਂ ਦੇਖਦੇ ਹਾਂ ਨਾ ਵੀ ਸੈੱਟ, ਕਾਸਟਿਊਮ ਦੇਖੋ, ਕਲਰ ਦੇਖੋ, ਕੰਬੀਨੇਸ਼ਨ ਕਿਆ ਹੈ ਨਾ,
ਯੈਸ, ਹਾਂ,
ਸਭ ਕੁਝ।
ਨਿਕਲ ਕੇ ਆਈ ਚੀਜ਼ਾਂ।
ਜਦੋਂ ਅਸੀਂ ਉੱਥੇ ਲੋਕ ਗੀਤ ਗਾਉਂਦੇ ਸੀਗੇ ਨਾ, ਔਨ the spot recordings ਹੁੰਦੀਆਂ ਸੀ, ਤਾਂ ਕਿ ਜਦੋਂ ਤੱਕ ਡਬਿੰਗ ਤੱਕ ਜਾਵੇ ਉਹਦਾ ਫੀਲ ਨਾ ਮਰ ਜੇ।
ਹਾਂ ਹਾਂ ਬਿਲਕੁਲ।
ਉਸ ਟਾਈਮ ਜੋ ਮਤਲਬ ਮਾਹੌਲ ਬਣਿਆ ਹੁੰਦਾ ਸੀ, ਉਹ ਪਿੱਛੇ ਜਿਹੜਾ ਕਮਰਾ ਨਹੀਂ ਬਣਿਆ ਹੋਇਆ ਜਿੱਥੇ ਜਦੋਂ ਆਪਾਂ ਅੰਦਰ ਵੜਦੇ ਪਿੱਛੇ ਕਮਰੇ ਸਾਰਾ ਸਮਾਨ ਪਿਆ ਸੀ, ਗੱਦੇ ਵਗੈਰਾ, ਮੰਜੇ
ਹਾਂਜੀ
ਔਰ ਐਸੇ ਕਿਰਦਾਰ ਲਏ ਉਹਨਾਂ ਨੇ, ਮਤਲਬ ਉਹ ਜਿਹੜਾ ਕੁੱਕਰ ਦੇ ਆਪੋਜ਼ਿਟ ਵਾਲਾ ਕਿਰਦਾਰ ਹੈ, ਉਹ
ਵਗੈਰਾ।
ਜੀ
ਇਹੀ ਕਰ ਸਕਦੇ, ਦੁਨੀਆ ਦੀ ਹੋਰ ਕੋਈ ਐਕਟਰਸ ਨਹੀਂ ਸੀ ਕਰ ਸਕਦੀ।
ਜੀ ਬਿਲਕੁਲ।
ਜਿੰਨਾ ਸੋਹਣਾ ਇਹਨਾਂ ਨੇ ਕੀਤਾ ਨਾ, ਤੇ ਜੁਗਤੀ ਦਾ ਜਿਵੇਂ ਇਹਨਾਂ ਨੇ ਕੀਤਾ, ਤੇ ਉਹ ਕਮਾਲ ਦੀ ਗੱਲ ਹੈ।
ਬਿਲਕੁਲ।
ਤੁਸੀਂ ਜਦੋਂ ਵੇਖੋਗੇ ਨਾ ਸਿਨੇਮੇ ਤੇ, ਤੁਸੀਂ ਵਾਕਿਆ ਹੀ ਆਸ਼ੀਸ਼ ਕਰੋ।
ਕਿਤੇ ਨਾ ਕਿਤੇ ਜਿਨ੍ਹਾਂ ਦੇ ਜੋ ਕਰੈਕਟਰਸ ਨੇ ਉਹ ਆਪਣੀ ਅਸਲੀ ਜ਼ਿੰਦਗੀ ਤੋਂ ਪ੍ਰਭਾਵਿਤ ਨੇ, ਮੈਂ ਸਹੀ ਗੱਲ ਦੱਸਾਂ,
ਹਾਂ
ਹਾਂ
ਕਿਤੇ ਨਾ ਕਿਤੇ ਉਹ ਮੇਲ ਖਾਂਦੇ ਨੇ, ਇਸ ਲਈ ਉਸ ਚੀਜ਼ ਨਾਲ ਰਿਲੇਟ ਕਰ ਪਾਉਂਦੇ ਨੇ।
ਹੂੰ ਹੂੰ ਚਲੋ ਆਪਾਂ ਵਾਈਂਡ ਅਪ ਕਰਨਾ। ਤੁਸੀਂ ਕੋਈ ਇੱਕ ਕਿੱਸਾ, ਕੋਈ ਯਾਦ ਸਾਂਝੀ
ਹਾਂਜੀ,
ਹਾਏ,
ਕਰੋ, ਹੋਰ ਗੱਲ ਕੋਈ।
ਮੇਰੇ ਕੋਲ ਬਹੁਤ ਕਿੱਸੇ ਹੋਣਗੇ।
ਹਾਂ, ਕਿਉਂਕਿ ਜੁਗਤੀ ਨੇ।
ਕਿੱਸੇ ਇਹ ਹੈ ਕਿ ਮੈਂ ਜਿਸ ਤਰ੍ਹਾਂ ਦਾ ਮੇਰਾ ਕਿਰਦਾਰ ਆ, ਮੈਂ ਸੈੱਟ ਤੇ ਵੀ ਉਵੇਂ ਦਾ ਹੀ ਰਿਹਾ।
ਹਾਂ
ਮੈਂ ਆਪਦਾ ਮੋਬਾਈਲ ਜਿਹੜਾ ਵੈਨਿਟੀ 'ਚ ਹੀ ਹਮੇਸ਼ਾ ਛੱਡ ਕੇ ਗਿਆ, ਮੈਂ ਸੈੱਟ ਤੇ ਫੋਨ ਨਹੀਂ ਸੀ ਲੈ ਕੇ ਜਾਂਦਾ, ਕਿਉਂਕਿ ਮੈਂ ਉਹ ਮਾਹੌਲ ਆ ਜਿਹੜਾ ਉਹ ਉਵੇਂ ਹੀ ਰਹਿਣਾ ਚਾਹੁੰਦਾ ਸੀਗਾ।
ਜੀ।
ਔਰ ਹੋਇਆ ਪਤਾ ਕੀ ਇੱਕ ਦਿਨ ਕਿ ਮਤਲਬ ਮੈਂ ਰੋਟੀ ਵੀ ਉੱਥੇ ਕਿਸੇ ਦੇ ਵੀ ਘਰੋਂ ਖਾ ਆਉਂਦਾ ਸੀ।
ਅੱਛਾ।
ਹਾਂ,
ਅਸੀਂ ਤਾਂ ਇੱਕ ਘਰ ਮਿਥਿਆ ਹੋਇਆ ਸੀਗਾ ਉੱਥੇ, ਉਹ ਲੰਚ ਜਿਹੜਾ ਸਾਡਾ ਲੱਗਦਾ ਸੀਗਾ, ਮੈਂ ਸੈੱਟ ਤੋਂ ਬਹੁਤ ਘੱਟ ਖਾਇਆ, ਮੈਂ ਲੋਕਾਂ ਦੇ ਘਰਾਂ 'ਚ ਜਾ ਕੇ ਰੋਟੀ ਪਾਣੀ ਖਾ ਆਉਂਦਾ ਸੀ।
ਕੀ ਬਾਤ ਹੈ।
ਇੱਕ ਘਰ ਦਾ ਅਸੀਂ ਪੱਕਾ ਹੀ ਕੀਤਾ ਹੋਇਆ ਸੀਗਾ, ਉਹਨਾਂ ਨੂੰ ਪਤਾ ਸੀ ਨਾ ਲੰਚ ਟਾਈਮ ਹੋ ਗਿਆ, ਲੱਸੀ ਵੀ ਸਾਡੀ ਉੱਥੇ ਹੀ ਆਉਂਦੀ ਹੁੰਦੀ ਸੀ। ਉਹਨਾਂ ਨੇ ਸਾਨੂੰ ਜਦੋਂ ਪਤਾ ਲੱਗਣਾ ਕਿ ਇਹ ਜਿਵੇਂ ਅਸੀਂ ਪ੍ਰਾਹੁਣੇ ਨਹੀਂ ਆਏ ਹੁੰਦੇ ਆਪਾਂ ਘਰ 'ਚ, ਉਵੇਂ ਮੰਜੇ ਡਾਹ ਦੇਣੇ।
ਹੂੰ ਹੂੰ
ਮੈਂ ਔਰ ਆਪਣਾ ਹਰਿੰਦਰ ਭੁੱਲਰ ਜੀ, ਉਹ ਵੀ ਬਹੁਤ ਵਧੀਆ ਕਿਰਦਾਰ ਕਰ ਰਿਹਾ ਇਹਦੇ ਵਿੱਚ।
ਜੀ ਜੀ ਹਾਂ ਬਿਲਕੁਲ ਜੀ।
ਸਾਡੇ ਮੰਜੇ ਡੱਥੇ ਹੁੰਦੇ ਸੀਗੇ, ਉੱਥੇ ਜਾ ਕੇ ਅਸੀਂ ਪੈ ਜਾਣਾ।
ਹੂੰ
ਤੇ ਇਵੇਂ ਅਸੀਂ ਪੂਰੇ ਪਿੰਡ ਦੇ ਵਿੱਚ ਮੈਂ ਤਾਂ ਭੱਜੇ ਫਿਰਦਾ ਰਹਿੰਦਾ ਸੀਗਾ, ਕਿਸੇ ਦੇ ਵੀ ਘਰੇ ਚਲੇ ਜਾਣਾ, ਕਿਸੇ ਕੋਈ ਰੋਕ ਟੋਕ ਨਹੀਂ ਸੀਗੀ।
ਹੂੰ
ਇਹੋ ਜਿਹਾ ਮੇਰਾ ਕਿਰਦਾਰ ਸੀਗਾ ਫਿਲਮ ਦੇ ਵਿੱਚ।
ਪਰ ਉੱਥੇ ਪਿੰਡਾਂ ਦਾ ਮਾਹੌਲ ਹਜੇ ਵੀ ਕਿਤੇ ਨਾ ਕਿਤੇ ਉਹ ਉਸ ਸਮੇਂ ਨਾਲ ਮੇਲ ਖਾਂਦਾ ਹੈ ਬਹੁਤ।
ਹਾਂ ਬਿਲਕੁਲ ਬਿਲਕੁਲ ਜੀ, ਸਾਰਾ ਉੱਥੋਂ ਦਾ ਮਤਲਬ
ਹਾਂ, ਮੇਲ ਉੱਥੇ ਜਾ ਕੇ ਤੁਹਾਨੂੰ ਆਏਂ ਲੱਗਦਾ ਤੁਸੀਂ ਕਿਸੇ ਹੋਰ ਹੀ ਦੁਨੀਆ 'ਚ ਆ ਗਏ, ਤੁਹਾਨੂੰ ਉਹੀ
ਹਾਂ
ਬਸ
ਚਿੜੀਆਂ, ਉਹੋ ਜਿਹੀ ਰਸਤੇ, ਸਭ ਉਵੇਂ ਦਾ ਹੀ ਲੱਗਦਾ
ਬਿਲਕੁਲ।
ਬਹੁਤ ਵਧੀਆ ਜੀ, ਬਹੁਤ ਅੱਛਾ ਮਾਹੌਲ ਹੈ। ਤੇ ਸਾਡੀ ਸਾਰੇ ਦਰਸ਼ਕਾਂ ਨੂੰ ਅਪੀਲ ਹੈ, ਉਮੀਦ ਹੈ ਤੇ
ਹਾਂ,
ਕਿ ਅੱਛੇ ਕੰਮ ਨੂੰ।
ਬੇਨਤੀ ਹੈ ਕਿ ਜਿਵੇਂ ਤੁਸੀਂ ਟ੍ਰੇਲਰ ਨੂੰ ਪਿਆਰ ਦਿੱਤਾ, ਉਸ ਤੋਂ ਚੌਗਣਾ ਪਿਆਰ 20 ਸਤੰਬਰ ਨੂੰ ਸਿਨੇਮੇ ਘਰਾਂ 'ਚ ਸਾਡੀ ਫਿਲਮ suchasoorma ਨੂੰ ਦਿਓ।
ਕਿ 20 ਸਤੰਬਰ ਨੂੰ
ਤੇ ਅਸੀਂ ਤੁਹਾਨੂੰ ਨਿਰਾਸ਼ ਨਹੀਂ ਕਰਾਂਗੇ। ਤੁਹਾਨੂੰ ਫਿਲਮ ਦੇਖਣ ਤੋਂ ਬਾਅਦ ਅਹਿਸਾਸ ਹੋਊਗਾ ਕਿ ਤੁਸੀਂ ਆਪਦੇ ਪੈਸੇ ਵੇਸਟ ਨਹੀਂ ਕਰੇ, ਬਹੁਤ ਵਧੀਆ ਫਿਲਮ ਦੇਖ ਕੇ ਆਏ ਹੋ।
ਹਾਂ।
ਜੀ, ਬਿਲਕੁਲ ਬਿਲਕੁਲ, 20 ਸਤੰਬਰ ਨੂੰ ਯਾਦ ਰੱਖਿਓ ਦੋਸਤੋ, suchasoorma ਸਿਨੇਮਾ ਘਰਾਂ ਦੇ ਵਿੱਚ ਧੁੰਮਾ ਪਾ ਦੇਣੀ ਆਪਾਂ
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਦਿਲੋਂ ਸ਼ੁਭਕਾਮਨਾਵਾਂ ਸਾਡੇ ਵਿੰਟੇਜ ਸਟੂਡੀਓ ਵੱਲੋਂ।
ਜੀ। ਸ਼ੁਕਰੀਆ ਜੀ।
ਸੋ ਅਸੀਂ ਚਾਹੁੰਦੇ ਹਾਂ ਵੀ ਇਹ ਫਿਲਮ ਜਿਹੜੀ ਵੱਡੀ ਕਾਮਯਾਬੀ, ਇੱਕ ਆਪਣਾ ਜਿਹੜਾ ਸਿਖਰ ਆ ਜਾਂ ਕਹਿ ਲਓ ਕਿ ਆਪਣਾ ਮਕਾਮ ਤੇ ਪਹੁੰਚੇ ਤੇ ਸਾਨੂੰ ਸਾਰਿਆਂ ਨੂੰ ਜਿਹੜੇ ਕਰੈਕਟਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਬੁਲੰਦੀਆਂ ਤੇ ਛੂਹਣ ਦਾ ਮੌਕਾ ਮਿਲੇ। ਸੋ ਤੁਹਾਡਾ ਦਿਲੋਂ ਧੰਨਵਾਦ ਸਾਰਿਆਂ ਦਾ।
ਸ਼ੁਕਰੀਆ ਜੀ।
ਸਟੂਡੀਓ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਸੁੱਚਾ ਸੂਰਮਾ 20 ਸਤੰਬਰ।